ਪਾਣੀ ਜੀ ਜਿਹੜਾ ਇੱਥੇ ਆ, ਹਰ ਸੀਜ਼ਨ ਤਕਰੀਬਨ ਹੀ ਕਰ ਜਾਂਦਾ। 23 ਦੇ ਵਿੱਚ ਇਹਨੇ ਬਹੁਤ ਜ਼ਿਆਦਾ ਮਾਰ ਕੀਤੀ ਹੈ, ਐਤਕੀਂ ਵੀ ਕੀਤੀ ਹੈ। ਸਰਕਾਰਾਂ ਸਾਡੀਆਂ ਜਿਹੜੀਆਂ ਪਹਿਲੋਂ ਪਾਣੀ ਹੈਡ ਤੇ ਫਿਰੋਜ਼ਪੁਰ ਤੋਂ ਇਹਨਾਂ ਪੂਰਾ ਨਹੀਂ ਛੱਡਿਆ, ਉੱਥੇ ਘੱਟ ਛੱਡਿਆ। ਪਿੱਛੋਂ 70,000 ਕਿਊਸਕ ਜਿਹੜਾ ਹਰੀਕੇ ਹੈਡ ਤੋਂ ਛੱਡਿਆ ਗਿਆ, ਇਹ ਅੱਗੇ 40,000 ਕਿਊਸਕ ਛੱਡਿਆ। ਉਹਦੀ ਡਾਫ ਲੱਗਣ ਨਾਲ ਸਾਡਾ ਜਿਹੜਾ ਏਰੀਏ ਦੇ ਵਿੱਚ ਬਹੁਤ ਵੱਡਾ ਇੱਥੇ ਨੁਕਸਾਨ ਹੁੰਦਾ। ਟੱਲੀ ਕਲਾਮ, ਧੀਰਾ ਘਰ, ਨਿਹਾਲਾ ਲਵੇਰਾ, ਮੁੱਠਿਆਂ ਵਾਲਾ, ਬੰਡਾਲਾ ਪਿੰਡ, ਕਾਫੀ ਪਿੰਡ ਆਉਂਦੇ ਆ ਜਿਨ੍ਹਾਂ ਦਾ ਫਾੜ ਦੇ ਵਿੱਚ ਜਿਹੜੀਆਂ ਨੀਵੀਆਂ ਥਾਵਾਂ, ਉਹ ਤੇ ਝੋਨਾ ਬਿਲਕੁਲ ਮਰ ਗਿਆ ਹੈ। ਔਰ ਪਸ਼ੂਆਂ ਦਾ ਜਿਹੜਾ ਚਾਰੇ ਤੋਂ ਹੈ, ਉੱਥੇ ਵੀ ਬੜੀ ਤੰਗੀ ਹੈ, ਜਿਵੇਂ ਤੂੜੀਆਂ ਖਰਾਬ ਹੋ ਗਈਆਂ, ਚਾਰਾ ਸਾਰਾ ਖਰਾਬ ਹੋ ਗਿਆ ਹੈ, ਕਾਫੀ ਵੱਡਾ ਨੁਕਸਾਨ ਹੋ ਗਿਆ। ਜਿਹੜਾ ਤੁਸੀਂ ਦੇਖਦੇ ਪਏ ਜੇ ਪਿੱਛੇ ਝੋਨਾ ਨਹੀਂ, ਇਹ ਮਤਲਬ ਉੱਚੀਆਂ ਥਾਵਾਂ ਤੇ ਦਿਸਣ ਡਿਆ ਝੋਨਾ, ਮਤਲਬ ਤਕਰੀਬਨ ਜਿੰਨਾ ਜੇ ਪਾਣੀ 2-2 ਫੁੱਟ ਵੜ ਜਾਂਦਾ ਝੋਨਾ ਨੇ ਸਾਰੇ ਤੇ ਗੋਭ ਦੇ ਵਿੱਚ ਪਾਣੀ ਪੈ ਜਾਂਦਾ ਹੈ। ਉਹ ਝੋਨਾ ਮਤਲਬ ਸਾਰਾ ਹੀ ਮਰ ਜਾਏਗਾ, ਜਾਂ ਤਾਂ ਉਹ ਫੋਕੀ ਮੁੰਜਰ ਨਿਕਲੇਗੀ ਜਾਂ ਬਿਲਕੁਲ ਚਿੱਟੀ ਨਿਕਲੇਗੀ ਝੋਨਾ ਮਤਲਬ ਜਿਹੜਾ।
ਇੱਥੇ ਕੋਈ ਅਧਿਕਾਰੀ ਪਹੁੰਚਿਆ ਜੀ ਉੱਥੋਂ?
ਅਧਿਕਾਰੀ ਆਏ ਸੀ, ਪਟਵਾਰੀ ਵੀ ਆਏ ਸੀ, ਉਹ ਵਿਸ਼ਵਾਸ ਵਿੱਚ ਦਿੰਦੇ ਆ, ਵਿਸ਼ਵਾਸ ਤੋਂ ਸਿਵਾਏ ਕੁਛ ਵੀ ਨਹੀਂ ਕਰਦੇ। ਇਸ ਤੋਂ ਅੱਗੇ ਆਪਾਂ ਚਲੇ ਜਾਂਦੇ ਹਾਂ, ਜਿਹੜਾ ਇਹ ਫਾਟਾ ਨੇ, ਇਸ ਤੋਂ ਅੱਗੇ 2 ਕਿਲੋਮੀਟਰ ਜਾ ਕੇ ਦਰਿਆ ਆਉਂਦਾ। ਦਰਿਆ ਨੇ ਇੱਥੋਂ ਸਾਹਮਣੇ 3-4 ਕਿੱਲੇ ਪੈਲੀ ਜ਼ਿਮੀਂਦਾਰਾਂ ਦੀ ਝੋਨੇ ਸਮੇਤ ਰੋੜ ਕੇ ਲੈ ਗਿਆ। ਉੱਥੇ ਢਾਹ ਲੱਗੀ ਹੋਈ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਦਰਿਆ ਪੈਲੀ ਇੱਧਰਲੇ ਪਾਸੇ ਨੂੰ ਢਾਉਣ ਲੱਗ ਪਿਆ। ਵੀ ਪਿਛਲੇ ਵਾਰੀ ਵੀ ਲੋਕਾਂ ਦੀਆਂ ਜ਼ਮੀਨਾਂ 'ਚ ਰੇਤਾ ਪਾ ਗਿਆ, ਕਿਤੇ 5 ਫੁੱਟ ਪਾ ਗਿਆ, ਕਿਤੇ 2 ਫੁੱਟ ਪਾ ਗਿਆ, ਕਿਤੇ 10-10 ਫੁੱਟ ਟੋਏ ਪਾ ਗਿਆ ਸੀ। ਐਤਕੀ ਵੀ ਜਿਵੇਂ ਉਹ ਢਾਹ ਲੱਗੀ ਹੋਈ ਹੈ ਪੂਰੀ, ਇਹ ਵੀ ਸਾਨੂੰ ਇਹ ਵੀ ਕਿਤੇ ਰੇਤਾ ਸੁੱਟ ਜੂਗਾ, ਕਿਤੇ ਟੋਏ ਪਾ ਜੂਗਾ। ਫਿਰ ਉਹ ਜਿੰਨਾ ਚਿਰ 1-2 ਸਾਲ 'ਚ ਮਸਾਂ ਹੀ ਪੈਲੀ ਬਣਾਉਣੇ, ਉਨੇ ਚਿਰ ਨੂੰ ਫਿਰ ਹੋ ਜਾਂਦਾ ਹੈ। ਇੱਥੋਂ ਦੇ ਜਿਹੜੇ ਇੱਧਰ ਦੇ ਲੋਕ, ਇਹਨਾਂ ਦਾ ਸੰਸਥਾ ਨੂੰ ਅਸੀਂ ਅਪੀਲ ਕਰਦੇ ਹਾਂ, ਸਰਕਾਰ ਨੂੰ ਅਪੀਲ ਕਰਦੇ ਹਾਂ, ਇਹਨਾਂ ਦੇ ਡੰਗਰਾਂ ਦਾ, ਫੀਡ ਦਾ, ਚਾਰੇ ਦਾ ਜੋ ਮੁਆਵਜ਼ਾ ਪਿਛਲੀ ਵਾਰ ਕਈਆਂ ਪਰਿਵਾਰਾਂ ਨੂੰ ਤੇ ਮੁਆਵਜ਼ਾ 6-6 ਹਜ਼ਾਰ ਕਿੱਲਾ ਟੋਟਲ ਹੀ, ਇੱਥੇ ਇੱਕ ਮੁੱਠ ਵੀ ਝੋਨਾ ਨਹੀਂ ਸੀ ਨਿਕਲਿਆ ਇਸ ਪੂਰੇ ਏਰੀਏ 'ਚ। 6-6 ਹਜ਼ਾਰ ਕਿਸੇ ਨੂੰ ਮਿਲਿਆ, ਕਿਸੇ ਨੂੰ ਨਹੀਂ ਮਿਲਿਆ। ਜਿਹੜੇ ਤਗੜੇ ਲੋਕ ਹੁੰਦੇ ਜਿਨ੍ਹਾਂ ਦਾ, ਉਹ ਪੈਸੇ ਪਵਾ ਜਾਂਦੇ, ਜਿਹੜੇ ਆਮ ਮਾਤੜ ਲੋਕ ਉਹਨਾਂ ਦੇ ਪਟਵਾਰੀ ਵੀ ਖਰਾਬਾ ਨਹੀਂ ਪਾਉਂਦੇ। ਉਸ ਤੋਂ ਪਹਿਲਾਂ ਦੀ ਇੱਕ ਵਾਰ ਗੱਲ ਕਰੀਏ, 9 ਕਰੋੜ ਰੁਪਈਆ ਆਇਆ ਸੀ, 9 ਕਰੋੜ ਪਟਵਾਰੀ ਤਿੰਨ ਖਾ ਗਏ। ਸਿਰਫ ਪਟਵਾਰੀਆਂ ਦੇ ਤਿੰਨਾਂ ਤੇ ਪਰਚਾ ਦੇ ਕੇ ਤੇ ਪੱਲਾ ਝਾੜ ਦਿੱਤਾ ਗਿਆ ਸੀ। ਅਸੀਂ ਸਰਕਾਰ ਨੂੰ ਮੰਗ ਕਰਦੇ ਵੀ ਜਿਹੜੇ ਇੱਧਰ ਦੇ ਲੋਕ ਨੇ, ਜਿਹਨੇ ਇਹਨਾਂ ਦੀ ਗਰਦੌਰੀ ਕਰਕੇ ਇਹਨਾਂ ਨੂੰ ਜਿਨ੍ਹਾਂ ਦਾ ਪਾਣੀ ਡੁੱਬ ਗਿਆ ਹੈ, ਉਹਨਾਂ ਨੂੰ ਖਰਾਬਾ ਦਿੱਤਾ ਜਾਵੇ ਔਰ ਚਾਰਾ ਭੇਜਿਆ ਜਾਵੇ, ਹੋਰ ਵੀ ਮਦਦ ਇਹਨਾਂ ਦੀ ਕੀਤੀ ਜਾਵੇ।
ਹਾਂਜੀ ਬਾਪੂ ਜੀ, ਜੇ ਪਿੰਡ ਵਿੱਚ ਆਏ ਤੇ ਕੀ ਵਿਸ਼ਵਾਸ ਦਵਾਇਆ ਉਹਨਾਂ ਨੂੰ ਜੀ?
ਪਿੰਡ ਦੇ ਜਦੋਂ ਅਸੀਂ ਇੱਧਰ ਆਏ, ਇਲਾਕੇ ਦੇ ਹੀ ਹਾਲਾਤ ਜਿਹੜੇ ਆ ਕਿ ਬਹੁਤ ਨਾਜ਼ੁਕ ਜਿਹੇ ਬਣੇ ਹੋਏ ਆ ਕਿ ਲੋਕਾਂ ਦੀਆਂ ਫਸਲਾਂ ਜਿਹੜੀਆਂ ਪੁੱਤਾਂ ਵਾਂਗੂ ਪਾਲੀਆਂ ਹੋਈਆਂ, ਸਾਰੀਆਂ ਪਾਣੀ 'ਚ ਡੁੱਬੀਆਂ ਹੋਈਆਂ। ਬਹੁਤ ਵੱਡੇ ਪੱਧਰ 'ਤੇ ਨੁਕਸਾਨ ਆ, ਚਾਰਾ ਇੱਕਦਮ ਖਤਮ ਹੋ ਗਿਆ, ਲੋਕ ਪਾਣੀ 'ਚ ਘਿਰੇ ਹੋਏ ਆ, ਉਹਨਾਂ ਨੂੰ ਜਾਣ ਆਉਣ ਵਾਸਤੇ ਵੀ ਬੜੀ ਮੁਸੀਬਤ ਹੋ ਰਹੀ ਆ। ਬੇੜੀਆਂ ਦੇ ਥਰੂ ਪਹੁੰਚਿਆ ਜਾ ਰਿਹਾ। ਕਈ ਜਗ੍ਹਾ 'ਤੇ ਬੇੜੀਆਂ ਦਾ ਵੀ ਐਡਾ ਵੱਡਾ ਪ੍ਰਬੰਧ ਨਹੀਂ ਹੈਗਾ ਕਿ ਸਾਰਿਆਂ ਕੋਲ ਪਹੁੰਚ ਹੋ ਸਕੇ। ਬੜਾ ਜੇ ਮੇਰਾ ਖਿਆਲ ਹੈ ਕੋਈ ਢਿੱਲ ਮੱਠ ਹੋ ਜੇ ਤਾਂ ਉਹ ਬੰਦਿਆਂ ਨੂੰ ਬਾਹਰ ਜਾਣਾ ਵੀ ਬੜੀ ਔਖੀ ਗੱਲ ਆ। ਤੇ ਇਸ ਕਰਕੇ ਅਸੀਂ ਸਾਰੀਆਂ ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਜਿਹੜਾ ਇਹ ਔਖੇ ਸਮੇਂ 'ਚ ਸਾਰਿਆਂ ਦਾ ਫਰਜ਼ ਬਣਦਾ, ਆਪਾਂ ਪਾਰਟੀ ਬਾਜੀ, ਧੜੇਬਾਜ਼ੀ ਤੋਂ ਸਾਰੇ ਜਣੇ ਉੱਠ ਕੇ, ਸਾਰੀਆਂ ਜਿੰਨੀਆਂ ਵੀ ਰਾਜਨੀਤਿਕ ਧਿਰਾਂ ਵੀ ਆ, ਜਿੰਨੀਆਂ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਜਿੰਨੀਆਂ ਵੀ ਸਾਰੀਆਂ, ਉਹ ਸਾਰਿਆਂ ਨੂੰ ਚਾਹੀਦਾ ਹੈ ਇਹਨਾਂ ਦੀ ਮਦਦ ਵਾਸਤੇ ਅੱਗੇ ਆਉਣ ਤੇ ਇਹਨਾਂ ਦਾ ਦੁੱਖ ਦਰਦ ਆਪਾਂ ਘਟਾ ਸਕੀਏ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਹਜੇ ਤੱਕ ਸਰਕਾਰ ਦਾ ਕੋਈ ਨੁਮਾਇੰਦਾ ਹਜੇ ਤੱਕ ਪਹੁੰਚਿਆ ਨਹੀਂ ਇੱਥੇ ਕੋਈ ਵੀ।
ਮੇਰਾ ਖਿਆਲ ਹੈ ਕਿ ਸਰਕਾਰਾਂ, ਫਰਜ਼ ਤੇ ਸਰਕਾਰਾਂ ਦਾ ਹੀ ਬਣਦਾ ਕਿ ਆਪਣੇ ਲੋਕਾਂ ਦੀ ਸਾਰ ਲੈਣੀ, ਉਹਨਾਂ ਦਾ ਦੁੱਖ ਦਰਦ ਸਹਾਈ ਹੋਣਾ, ਪਰ ਸਰਕਾਰਾਂ ਸਾਡੀਆਂ ਮੇਰਾ ਖਿਆਲ ਅੱਖਾਂ ਮੀਟ ਚੁੱਕੀਆਂ। ਉਹਨਾਂ ਤੋਂ ਜ਼ਿਆਦਾ ਆਪਾਂ ਉਹਨਾਂ 'ਤੇ ਭਰੋਸਾ ਨਹੀਂ ਕਰ ਸਕਦੇ। ਇਸ ਕਰਕੇ ਆਪਾਂ ਸਾਰੇ ਜਣੇ ਆਪਸ ਵਿੱਚ ਹੀ ਕੋਸ਼ਿਸ਼ ਕਰੀਏ। ਅਸੀਂ ਸਰਕਾਰ ਨੂੰ ਵੀ, ਫਿਰੋਜ਼ਪੁਰ ਦੇ ਡੀਸੀ ਸਾਹਿਬਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਵੀ ਇੱਥੇ ਆ ਕੇ ਇਹਨਾਂ ਦਾ ਕੋਈ ਜਾਇਜ਼ਾ ਲੈਣ ਵੀ ਇਹਨਾਂ ਦਾ ਕਿੰਨਾ ਵੱਡਾ ਨੁਕਸਾਨ ਹੋ ਰਿਹਾ, ਕਿੰਨੀ ਮੁਸੀਬਤ 'ਚ ਇਹ ਰਹਿ ਰਹੇ ਆ। ਤੇ ਇਸ ਕਰਕੇ ਇਹਨਾਂ ਦੀ ਜੋ ਵੀ ਪ੍ਰਸ਼ਾਸਨ ਵੱਲੋਂ ਵੀ ਮਦਦ ਕੀਤੀ ਜਾ ਸਕਦੀ ਆ ਜਾਂ ਸਰਕਾਰ ਦੇ ਧਿਆਨ ਚ ਲਾ ਕੇ ਸਰਕਾਰ ਵੱਲੋਂ ਵੀ ਉਹ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰਨ ਦੀ ਲੋੜ ਕੋਸ਼ਿਸ਼ ਕਰਨ।
ਆਮ ਪਬਲਿਕ ਨੂੰ ਕੀ ਕਹਿਣਾ ਚਾਹੋਗੇ ਵੀ ਸਰਕਾਰ ਆਉਣ ਵਾਲੇ ਸਮੇਂ 'ਚ ਕਿਹੜੀ ਬਣਨੀ ਚਾਹੀਦੀ ਹੈ ਜੀ?
ਨਹੀਂ, ਮੇਰਾ ਖਿਆਲ ਹੈ ਉਹ ਬਾਅਦ ਦੀ ਗੱਲ ਹੈ। ਹੁਣ ਆਪਣਾ ਜਿਹੜਾ ਇਹ ਲੋਕ ਮੁਸੀਬਤ ਦੀ ਘੜੀ 'ਚ ਆ, ਇਹਨਾਂ ਦਾ ਆਪਾਂ ਨੂੰ ਜਿਹੜਾ ਸਾਥ ਦੇਣ ਦੀ ਲੋੜ ਆ। ਇਹਨਾਂ ਵਾਸਤੇ ਸਰਕਾਰਾਂ ਦੇ ਚਲੋ ਬਣਦੀਆਂ ਰਹਿੰਦੀਆਂ, ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਪਰ ਮੇਰਾ ਖਿਆਲ ਹੈ ਕਿ ਸਰਕਾਰਾਂ ਨੂੰ ਜਿਹੜਾ ਉਹਨਾਂ ਦੀ ਜ਼ਿੰਮੇਵਾਰੀ ਆ ਆਪਣੇ ਲੋਕਾਂ ਪ੍ਰਤੀ, ਉਹਨੂੰ ਨਿਭਾਉਣਾ ਚਾਹੀਦਾ।
ਠੀਕ। ਇਹ ਬਾਪੂ ਤਰਸੇਮ ਸਿੰਘ ਜੀ ਆਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਸਾਰੀ ਟੀਮ, ਜਿਨ੍ਹਾਂ ਦੀ ਅਗਵਾਈ ਬਾਪੂ ਤਰਸੇਮ ਸਿੰਘ ਜੀ ਕਰ ਰਹੇ ਨੇ, ਤੇ ਵੱਖ-ਵੱਖ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਉਹਨਾਂ ਨੇ ਕੀਤਾ। ਸਾਡੇ ਪਿੰਡ ਧੀਰਾ ਘਾਰਾ ਵਿਖੇ ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਦਰਬਾਰ ਤੇ ਪਹੁੰਚੇ। ਅਸੀਂ ਉੱਥੇ ਪਹੁੰਚਣ ਤੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਉਹਨਾਂ ਨੇ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਇੱਥੇ ਪਹੁੰਚਣ ਦੀ ਖੇਚਲ ਕੀਤੀ, ਹੜ੍ਹ ਪੀੜਤਾਂ ਦੀ ਸਾਰ ਲਈ। ਔਰ ਸਾਡਾ ਇਲਾਕਾ ਜਿਹੜਾ ਵਾ ਹੈਗਾ, ਇਹ ਖਡੂਰ ਸਾਹਿਬ ਪਾਰਲੀਮਾਨੀ ਹਲਕੇ ਦੇ ਅਧੀਨ ਤਾਂ ਨਹੀਂ ਆਉਂਦਾ, ਪਰ ਫਿਰ ਵੀ ਉਹਨਾਂ ਨੇ ਸਾਡੇ ਦੁੱਖ ਦਰਦ ਨੂੰ ਸਮਝਦਿਆਂ ਹੋਇਆਂ ਇੱਥੇ ਆਉਣਾ ਜ਼ਰੂਰੀ ਸਮਝਿਆ। ਅਸੀਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ। ਤੇ ਪ੍ਰਸ਼ਾਸਨਿਕ ਅਧਿਕਾਰੀ ਦਾ ਇੱਥੇ ਅਜੇ ਤੱਕ ਨਾ ਪਹੁੰਚਣਾ, ਇਹਦੀ ਅਸੀਂ ਸਾਰੇ ਪਿੰਡ ਵੱਲੋਂ ਔਰ ਮੇਰੇ ਵੱਲੋਂ ਅਸੀਂ ਨਿਖੇਧੀ ਕਰਦੇ ਹਾਂ। ਤੇ ਅਸੀਂ ਹਕੂਮਤ ਹੜ੍ਹ ਪੀੜਤ ਵੀ ਹਾਂ ਤੇ ਹਕੂਮਤ ਪੀੜਤ ਵੀ ਹਾਂ, ਕਿਉਂਕਿ ਜਦੋਂ ਸਰਕਾਰ ਸਾਡੀ ਕਿਸੇ ਜਾਇਜ਼ ਮੰਗ ਨੂੰ ਵੀ ਨਹੀਂ ਮੰਨਦੀ, ਉਹ ਹੋਰ ਸ਼ਬਦ ਅਸੀਂ ਕੀ ਵਰਤੀਏ ਫਿਰ? ਇਸ ਕਰਕੇ ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਵਾਇਆ, ਭਰੋਸਾ ਦਵਾਇਆ ਕਿ ਦਵਾਈਆਂ, ਪਸ਼ੂਆਂ ਦਾ ਚਾਰਾ, ਕੁਝ ਖਾਣ ਪੀਣ ਵਾਲੀਆਂ ਵਸਤੂਆਂ, ਇਹ ਜਿਹੜਾ ਕਿਉਂਕਿ ਇਹ ਨਾ ਜ਼ਿਆਦਾਤਰ ਮਜ਼ਦੂਰਾਂ ਦਾ ਪਿੰਡ ਵਾ ਜੀ, ਇਸ ਕਰਕੇ ਇਹ ਉਹੀ ਕਰਨਾ ਤੇ ਉਹੀ ਖਾਣਾ ਇਹਨਾਂ ਨੇ। ਇਸ ਕਰਕੇ ਇਹਨਾਂ ਦਾ ਜਿਹੜਾ ਖਾਣੇਦਾਨ ਦਾ ਪ੍ਰਬੰਧ ਵਾ, ਉਹ ਕਰਨ ਦਾ ਵੀ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵਾ ਤੇ ਅਸੀਂ ਧੰਨਵਾਦ ਕਰਦੇ ਹਾਂ।